ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ਣ। ਲਓ ਜੀ, ਅੱਜ ਆਪਾਂ ਗਏ ਸੀ ਮੋਟਰਸਾਈਕਲ ਲੈ ਕੇ ਮਾਤਾ ਗੰਗਾ ਜੀ ਦੇ ਤੇ ਗੁਰੂ ਅਰਜਨ ਦੇਵ ਜੀ ਦੇ ਗੁਰਦੁਆਰਾ ਸਾਹਿਬ, ਪਿੰਡ ਮੌ ਸਾਹਿਬ, ਸਾਡੇ ਨਜ਼ਦੀਕ ਹੀ ਪੈਂਦਾ, ਲਾਗੇ ਪੈਂਦਾ ਜੀ। ਇੱਥੇ ਆਪਾਂ ਕਿਉਂਕਿ ਮੀਂਹ ਨਹੀਂ ਸੀ ਹਟਦਾ, ਅੱਜ ਵੀ ਸਵੇਰੇ ਪਿਆ ਮੀਂਹ, ਤਾਂ ਹੀ ਲੇਟ ਹੋ ਗਿਆ ਸੀ। ਇੱਥੇ 1:30 ਕੁ ਦਾ ਟਾਈਮ ਸੀਗਾ, 1 ਜਾਂ 1:30 ਵਜੇ ਅਸੀਂ ਤੇ ਜਦੋਂ ਆਪਾਂ ਗਏ ਆ, ਕਿਉਂਕਿ ਮੱਥਾ ਟੇਕਣ ਜਾਣਾ ਸੀ ਆਪ ਵੀ, ਤੇ ਚਲੋ ਜਿਹੜੀ ਚੀਜ਼ ਲਈ ਆ ਉਹਦੀ ਵੀ ਗੁਰੂ ਘਰੇ ਹਾਜ਼ਰੀ ਲਵਾ ਆਈਏ, ਹੈ ਨਾ, ਤਾਂ ਕਰਕੇ ਆਪਾਂ ਗਏ ਸੀਗੇ। ਪਰਸੋਂ ਦਾ ਤਾਂ ਨਿਕਲ ਹੀ ਨਹੀਂ ਸੀ ਹੋਇਆ ਘਰੋਂ, ਮੀਂਹ ਜ਼ਿਆਦਾ ਪਈ ਜਾਂਦਾ ਸੀਗਾ। ਤੇ ਇੱਥੇ ਉੱਧਰ ਆਪਾਂ ਮਾਤਾ ਗੰਗਾ ਜੀ ਦੇ ਮੱਥਾ ਟੇਕਿਆ ਸੀ, ਇੱਧਰ ਗੁਰੂ ਅਰਜਨ ਦੇਵ ਜੀ ਦੇ ਗੁਰਦੁਆਰਾ ਸਾਹਿਬ ਆ ਗਏ ਸੀਗੇ ਆਪਾਂ। ਲਓ ਜੀ, ਦਰਸ਼ਨ ਕਰੋ ਤੁਸੀਂ ਵੀ। ਇਹ ਜੀ ਹੁਣ ਨਵਾਂ ਬਣਾਇਆ ਆ ਸਾਰਾ ਹੀ ਗੁਰਦੁਆਰਾ ਸਾਹਿਬ ਜੀ। ਅੰਦਰਲੀ ਵੀਡੀਓ ਆ, ਥੋੜ੍ਹਾ ਜੌਹਲ ਸਾਹਿਬ ਹੁਣੀ ਤੁਰਿਆਂ ਤੁਰਿਆਂ ਜਾਂਦੇ ਨੇ ਬਣਾਈ, ਤੇ ਤਾਂ ਵੀਡੀਓ ਇੰਨੀ ਹਿੱਲਦੀ ਜਿਹੀ ਆ। ਇਹ ਆ ਜੀ ਇੱਥੇ ਮਹਾਰਾਜ ਦਾ ਪ੍ਰਕਾਸ਼ ਆ ਦਾ। ਤੇ ਗੁਰਦੁਆਰਾ ਸਾਹਿਬ ਬਹੁਤ, ਪਹਿਲਾਂ ਹਾਲ ਛੋਟਾ ਹੁੰਦਾ ਸੀਗਾ ਜੀ, ਤੇ ਹੁਣ ਬਹੁਤ ਕਾਫੀ ਵੱਡਾ ਕਰ ਲਿਆ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ। ਤੇ ਥੱਲੇ ਭੋਰਾ ਸਾਹਿਬ ਆ, ਉੱਥੇ ਨਹੀਂ ਆਪਣੇ ਕੋਲੋਂ ਜਾ ਹੋਇਆ, ਕਿਉਂਕਿ ਜੌਹਲ ਸਾਹਿਬ ਹੁਣੀ ਥੋੜ੍ਹੀ ਸਿਹਤ ਵੀ ਇੱਦਾਂ ਸੀਗੀ, ਬੁਖਾਰ ਸੀਗਾ ਇਹਨਾਂ ਨੂੰ, ਤੇ ਕਹਿੰਦੇ ਸੀ ਵੀ ਫਿਰ ਕਿਸੇ ਦਿਨ ਆਪਾਂ ਜਿੱਦਣ ਮੱਸਿਆ 'ਤੇ ਆਏ ਫਿਰ ਦਰਸ਼ਨ ਕਰਾਵਾਂਗੇ। ਵੀ ਅੱਜ ਆਪਾਂ ਮੱਥਾ ਟੇਕਣ ਆਏ ਸੀਗੇ ਪ੍ਰਸ਼ਾਦ ਲੈ ਕੇ। ਤੇ ਇੱਥੇ ਘਰ ਆ ਕੇ ਜੀ ਮੈਂ ਫਿਰ ਅਰਜਨ ਦੇ ਕੱਪੜੇ ਸਾਰੇ ਐਨ ਮੈਨੇਜ ਕੀਤੇ, ਤਹਿਾਂ ਲਾ ਕੇ ਉਹਨੂੰ ਦੱਸਿਆ ਵੀ ਇੱਥੇ ਤੇਰੀਆਂ ਸ਼ੋਰਟਸ ਪਏ ਆ, ਇੱਥੇ ਬਨੈਣਾਂ ਵਗੈਰਾ ਪਈਆਂ, ਇਹ ਪਾਉਣੀਆਂ ਇੱਦਾਂ ਇੱਦਾਂ ਕਰਕੇ। ਇਹ ਜੀ ਉਹਨੂੰ ਦਿੱਤਾ ਆ, ਇੱਕ ਇਹ ਆ ਤੇ ਇੱਕ ਹੋਰ ਆ ਟਰੰਕ, ਉਹਦੇ ਵਿੱਚ ਸਿਆਲਾਂ ਵਾਲੇ ਕੱਪੜੇ ਪਏ ਆ। ਤੇ ਇੱਧਰ ਆਪਾਂ ਧਾਰਾਂ ਕੱਢ ਕੇ ਆ ਗਏ ਸੀਗੇ। ਧਾਰਾਂ ਕੱਢ ਕੇ ਆ ਕੇ ਮੈਂ ਪਹਿਲਾਂ ਆਟਾ ਗੁੰਨ ਲਿਆ, ਸਬਜ਼ੀ ਮੈਂ ਕੱਟ ਕੇ ਰੱਖਤੀ ਸੀਗੀ। ਤੇ ਮੈਂ ਕਿਹਾ ਆਟਾ ਗੁੱਝਾ ਹੋਊਗਾ, ਥੋੜ੍ਹਾ ਟਾਈਮ ਟਿਕ ਜਾਂਦਾ ਤੇ ਫਿਰ ਰੋਟੀ ਸੋਹਣੀ ਪੱਕ ਜਾਂਦੀ ਜੀ। ਅੱਜ ਅਰਜਨ ਸੀਗਾ ਕੋਲ ਤੇ ਉਹਨੇ ਵੀਡੀਓ ਬਣਾ ਦਿੱਤੀ। ਅੱਜ ਪੂਰਾ ਖੁਸ਼ ਮੂਡ 'ਚ ਸੀਗਾ। ਜਿੱਦਣ ਨਾ ਆਖੇ ਲੱਗਣਾ ਹੋਵੇ ਫਿਰ ਉਹ ਖਿਝਿਆ ਖਿਝਿਆ ਫਿਰਦਾ ਹੁੰਦਾ, ਆਪ ਨੂੰ ਪਤਾ ਲੱਗ ਜਾਂਦਾ, ਫਿਰ ਕਹੀਦਾ ਨਹੀਂ ਬਾਹਲਾ। ਅੱਜ ਤਾਂ ਮੈਂ ਉਹਨੂੰ ਕਿਹਾ, ਮੈਂ ਕਿਹਾ ਲਿਆ ਤੇਰੇ ਕੱਪੜੇ ਸਾਰੇ ਤਹਿਾਂ ਲਾ ਕੇ ਰੱਖਾਂ ਵੀ, ਕਿਉਂਕਿ ਬੱਚਾ ਜਦੋਂ ਕੱਢਦਾ ਵਿੱਚੋਂ ਕੱਪੜੇ ਸੌਰੀ ਜੀ, ਵਿੱਚ ਭੈਣ ਜੀ ਆ ਗਏ ਸੀਗੇ, ਤਾਂ ਕਰਕੇ ਮੈਂ ਰੁਕ ਗਈ ਸੀ ਵੋਇਸ ਓਵਰ ਕਰਨ ਤੋਂ। ਅਤੇ ਫਿਰ ਉਹਨੂੰ ਅੱਜ ਤਾਂ ਖੁਸ਼ ਸੀ ਪੂਰਾ, ਅਤੇ ਤਾਂ ਕਰਕੇ ਫਿਰ ਕੱਪੜੇ ਕੁੱਪੜੇ ਵੀ ਆਪਣੇ ਟਿਕਾ ਲਏ। ਜਦੋਂ ਉਹ ਕੱਪੜੇ ਕੱਢਦਾ ਜੀ ਵਿੱਚੋਂ ਟਰੰਕ 'ਤੇ, ਤਾਂ ਫਿਰ ਸਾਰੇ ਹੀ ਉਲਦ ਪੁਲਦ ਕਰ ਦਿੰਦਾ। ਮੈਂ ਕਈ ਵਾਰੀ ਉਹਨੂੰ ਰੱਖ ਰੱਖ ਦੇ ਹਟੀ ਹਾਂ ਵੀ ਲੋਅਰਾਂ ਵੱਖਰੀਆਂ, ਕੈਪਰੀਆਂ ਵੱਖਰੀਆਂ, ਟੀ ਸ਼ਰਟਸਾਂ ਵੱਖਰੀਆਂ, ਅਤੇ ਜਿਹੜੇ ਉਹਦੇ ਸਿਆਲਾਂ ਵਾਲੇ ਉਹ ਦੂਸਰੇ 'ਚ ਪਾ ਕੇ ਰੱਖ ਦਈਦੇ ਟਰੰਕ ਵਿੱਚ, ਕਿਉਂਕਿ ਫਿਰ ਵਿੱਚ ਨਿਆਣੇ ਨੂੰ ਇੱਦਾਂ ਲੱਗਦਾ ਰਹਿੰਦਾ ਵੀ ਬਾਹਲਾ ਕਮਲ ਜਿਹਾ ਪਿਆ ਆ, ਚੀਜ਼ ਲੱਭਦੀ ਨਹੀਂ ਉਹਨੂੰ ਕੱਪੜਾ ਲੀੜਾ ਫਿਰ ਛੇਤੀ। ਤਾਂ ਕਰਕੇ ਮੈਂ ਆਪ ਹੀ ਥੋੜ੍ਹੇ ਕੁ ਦਿਨੀ ਹੱਥ ਉਹਦੇ ਕੱਪੜਿਆਂ 'ਚ ਫੇਰਦੀ ਹੁੰਦੀ ਹਾਂ ਵੀ ਟਿਕਾ ਕੇ ਰੱਖ ਦਿੰਦੀ ਹੁੰਦੀ ਹਾਂ ਵੀ ਨਿਆਣਾ ਆ ਹਜੇ, ਹੈ ਨਾ। ਅਤੇ ਉੱਦਾਂ ਤਾਂ ਵੈਸੇ ਦੇਖਦਾ ਰਹਿੰਦਾ ਵੀ ਕਿੱਦਾਂ ਟਿਕਾਉਂਦੇ ਆ, ਸਿੱਖਦਾ ਆ, ਪਰ ਫਿਰ ਵੀ ਉਹੋ ਜਿਹੀ ਗੱਲ ਨਹੀਂ ਬਣਦੀ। ਲਓ ਜੀ, ਇੱਥੇ ਆਪਾਂ ਆਟਾ ਗੁੰਨ ਲਿਆ ਅਤੇ ਬਾਅਦ 'ਚ ਲਾਵਾਂਗੇ ਆਪਾਂ ਸਬਜ਼ੀ ਨੂੰ ਤੜਕਾ ਜੀ। ਭੈਣ ਜੀ, ਲਓ ਜੀ, ਬਾਹਰ ਕੋਈ ਨਾ ਕੋਈ ਆ ਜਾਂਦਾ ਅਤੇ ਵੋਇਸ ਓਵਰ ਕਰਦਿਆਂ ਨੂੰ ਵੀ ਉੱਠਣਾ ਪੈਂਦਾ, ਕਿਉਂਕਿ ਇਹ ਵੀ ਜੌਹਲ ਸਾਹਿਬ ਹੁਣੀ ਵੀ ਬਾਹਰ ਸੀਗੇ, ਗੱਡੀ 'ਤੇ ਤਰਪਾਲ ਪਾਉਂਦੇ ਸੀਗੇ, ਜਾਣਾ ਸੀ ਇਹਨਾਂ ਨੇ ਗੱਡੀ ਲੈ ਕੇ ਸਵੇਰੇ ਫੇਰ। ਅਤੇ ਲਓ ਜੀ, ਆਪਣਾ ਆਟਾ ਗਿਆ ਗੁੱਝ, ਗੁੰਨ ਲਿਆ ਆਟਾ ਅਤੇ ਹੁਣ ਆਪਾਂ ਨਾਲ ਲੱਗਦਾ ਤੜਕਾ ਲਾ ਦਾਂਗੇ। ਲਓ ਜੀ, ਤੇਲ ਪਾ ਲਿਆ। ਤੇਲ ਦਾ ਤੜਕਾ ਲਾਉਂਦੇ ਹੁੰਦੇ ਜੀ ਆਪਾਂ ਤਾਂ। ਅਤੇ ਕਿਸੇ ਦਿਨ ਆਪਾਂ ਤੁਹਾਨੂੰ ਜੀ ਜਾਂ ਮੱਸਿਆ 'ਤੇ ਗਏ ਵੀ ਹੁੰਦਾ ਆ ਸੰਗਤ ਦਾ ਜ਼ਿਆਦਾ ਵੀ ਰਸ਼, ਮੈਂ ਤਾਂ ਰਸ਼ ਹੀ ਕਹਿ ਦਿੱਤਾ, ਸੰਗਤ ਜ਼ਿਆਦਾ ਹੁੰਦੀ ਹੈ ਜੀ, ਉੱਦਣ ਦੇਖਾਂਗੇ, ਨਹੀਂ ਤਾਂ ਫਿਰ ਤੁਹਾਨੂੰ ਜੌਹਲ ਸਾਹਿਬ ਪੂਰੀ ਵੀਡੀਓ ਬਣਾ ਕੇ ਲਿਆਉਣਗੇ, ਫਿਰ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ ਭੋਰਾ ਸਾਹਿਬ ਦੇ ਵੀ, ਕਿ ਜਿੱਥੇ ਗੁਰੂ ਅਰਜਨ ਦੇਵ ਜੀ ਦੇ ਅਤੇ ਮਾਤਾ ਗੰਗਾ ਜੀ ਦੇ ਆਨੰਦ ਕਾਰਜ ਹੋਏ ਸੀ, ਉਹ ਥੱਲੇ ਆ ਭੋਰਾ ਸਾਹਿਬ ਅਤੇ ਗੁਰਦੁਆਰਾ ਸਾਹਿਬ ਉੱਪਰ ਬਣਿਆ ਜੀ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਆ ਦੋਨੇ ਹੀ, ਇੱਧਰੋਂ ਮਾਤਾ ਗੰਗਾ ਜੀ ਦਾ ਵੀ ਅਤੇ ਇੱਧਰੋਂ ਉਹ ਜਿਹੜਾ ਸ਼ਾਇਦ ਗੁਰਦੁਆਰਾ ਸਾਹਿਬ ਆ ਮਾਤਾ ਗੰਗਾ ਜੀ ਦਾ, ਅਤੇ ਉਹਨਾਂ ਦਾ ਉੱਥੇ ਘਰ ਸੀ। ਮੈਨੂੰ ਲੱਗਦਾ ਇੱਦਾਂ ਹੀ ਆ ਵੀ ਜਿੱਦਾਂ ਮੈਂ ਬਾਹਲਾ ਮੰਮੀ ਹੁਣਾਂ ਨੂੰ ਪੁੱਛਿਆ ਵੀ ਨਹੀਂ, ਇੰਨਾ ਮੈਨੂੰ ਪਤਾ ਆ ਵੀ ਗੁਰੂ ਮਹਾਰਾਜ ਜੀ ਇੱਥੇ ਆਏ ਸੀਗੇ, ਗੁਰੂ ਅਰਜਨ ਦੇਵ ਜੀ ਮਾਤਾ ਗੰਗਾ ਜੀ ਨੂੰ ਵਿਆਹੁਣ। ਅਤੇ ਬਾਕੀ ਤੁਹਾਨੂੰ ਉੱਥੇ ਜੀ ਇਤਿਹਾਸ ਆਪਾਂ ਸਾਰਾ ਲਿਖਿਆ ਆਇਆ ਹੋਣਾ ਆ ਅਤੇ ਮੈਂ ਪੜ੍ਹਾ ਦੂੰਗੀ, ਕਿਉਂਕਿ ਅਸੀਂ ਜਾਈਦਾ ਮੱਥਾ ਟੇਕ ਕੇ ਘਰ ਨੂੰ ਆ ਜਾਈਦਾ ਵਾਪਸ। ਜ਼ਿਆਦਾ ਕਿਤੇ ਸੰਗਤ ਹੁੰਦੀ ਜ਼ਿਆਦਾ ਬਹੁਤ ਅਤੇ ਆਪਾਂ ਉੱਥੇ ਫਿਰ ਜ਼ਿਆਦਾ ਟਾਈਮ ਨਹੀਂ ਠਹਿਰਦੇ ਹੁੰਦੇ। ਜੇ ਸਵੇਰੇ ਸਵੇਰੇ ਜੌਹਲ ਸਾਹਿਬ ਜਾ ਆਉਣ ਤਾਂ ਜਾ ਆਉਣ, ਨਹੀਂ ਤਾਂ ਫਿਰ ਵੱਡੇ ਦਿਨ ਗਏ ਆ ਅਤੇ ਸੰਗਤ ਬਹੁਤ ਹੁੰਦੀ ਆ। ਫਿਰ ਇਹ ਹੁੰਦਾ ਵੀ ਚਲੋ ਸਭ ਨੇ ਮੱਥਾ ਟੇਕਣਾ ਹੈ ਨਾ, ਆਪਣੇ ਵਾਂਗੂ ਹੀ ਆ, ਘਰਾਂ 'ਚੋਂ ਕੰਮ ਕਾਰ ਨਿਬੇੜ ਕੇ ਗਏ ਤਾਂ ਆ ਕੇ ਫਿਰ ਵਾਪਸ ਉਹਨਾਂ ਨੇ ਕੰਮ ਕਰਨੇ ਹੁੰਦੇ ਆ।
ਲਓ ਜੀ, ਇੱਧਰ ਆਪਾਂ ਤੜਕਾ ਲੱਗ ਪਏ ਸੀ ਲਾਉਣ, ਤਾਂ ਅੱਜ ਆਪਾਂ ਬਣਾਇਆ ਘੀਆ ਕੱਦੂ। ਲਓ ਜੀ, ਅੱਜ ਤਾਂ ਗਰਮੀ ਨੇ ਵੀ ਕੜਿੱਲਾਂ ਕੱਢੀਆਂ ਪਈਆਂ ਸੀ। ਸਵੇਰੇ ਸਵੇਰੇ ਸਾਡੇ ਜੀ ਰੋਜ਼ ਡੇਲੀ ਮੀਂਹ ਪੈਂਦਾ ਅਤੇ ਦੁਪਹਿਰ ਨੂੰ ਇੰਨੀ ਕੁ ਹੁੰਮਸ ਹੋ ਜਾਂਦੀ ਹੈ 1-1:30 ਵਜੇ ਤਾਂ। ਅੱਜ ਜਦੋਂ ਅਸੀਂ ਮੌ ਸਾਹਿਬ ਵੀ ਗਏ ਹਾਂ, ਇੰਨਾ ਰਾਹ 'ਚ ਸੇਕ ਜਿਹਾ, ਮੈਂ ਇਹਨਾਂ ਨੂੰ ਕਹਿੰਦੀ ਸੀ, ਮੈਂ ਕਿਹਾ ਵੀ ਮੀਂਹ ਇੰਨਾ ਪਿਆ ਅਤੇ ਠੰਡ ਹੈ ਨਹੀਂ ਹੋਈ, ਠੰਡ ਠੁੰਡ ਮਾੜੀ ਮੋਟੀ ਨਹੀਂ। ਇਹ ਕਹਿੰਦੇ ਝੋਨਿਆਂ ਦੇ ਪਾਣੀ ਨੇ ਵੀ ਭੜਾਸ ਛੱਡੀ ਆ ਜਿੱਦਾਂ, ਅਤੇ ਤਾਂ ਕਰਕੇ ਵੀ ਇੱਦਾਂ ਹੁੰਦੀ ਹੈ। ਬਾਕੀ ਫਸਲਾਂ ਦਾ ਵੀ ਇੱਦਾਂ ਹਾਲ ਮੰਦਾ ਹੀ ਆ, ਇੰਨਾ ਪਾਣੀ ਹੁਣ ਉੱਚੇ ਖੱਤਿਆਂ 'ਚੋਂ ਨੀਵੇਂ ਖੱਤਿਆਂ 'ਚ ਆਈ ਜਾਂਦਾ ਨਿਕਲ ਨਿਕਲ ਕੇ, ਅਤੇ ਬੁਰਾ ਹਾਲ ਹੋਇਆ ਪਿਆ ਆ। ਇਹ ਵੀ ਹਿਸਾਬ ਦਾ ਹੀ ਚੰਗਾ ਲੱਗਦਾ ਆ, ਜੇ ਹਿਸਾਬ ਦਾ ਹੀ ਪਵੇ ਤਾਂ। ਫਸਲ ਨੂੰ ਪਾਣੀ ਤਾਂ ਜ਼ਰੂਰ ਚਾਹੀਦਾ ਮੀਂਹ ਦਾ, ਪਰ ਇੰਨਾ ਥੋੜ੍ਹਾ ਚਾਹੀਦਾ ਵੀ ਡੋਬੇ ਦੇ ਦੇਵੇ। ਹੁਣ ਜਿਹੜਾ ਸਾਡੇ ਖੱਤਿਆਂ 'ਚ ਪਿੱਛੋਂ ਆਈ ਜਾਂਦਾ ਉੱਚੇ ਖੱਤਿਆਂ 'ਚੋਂ, ਸਾਡੇ ਵਾਲਾ ਗਾਂਹ ਨੀਵੇਂ ਖੱਤਿਆਂ 'ਚ ਜਾਈ ਜਾਂਦਾ ਆ, ਅਤੇ ਹਰ ਇੱਕ ਦਾ ਨੁਕਸਾਨ ਹੀ ਆ ਜੀ। ਜਿਹਦੇ ਖੇਤ 'ਚ ਜਾ ਕੇ ਪਾਣੀ ਖੜ੍ਹਨਾ ਆ, ਜਿਹਦੇ ਜ਼ਿਆਦਾ ਨੀਵੇਂ ਹੋਊਗੇ ਉਹਦੀ ਫਸਲ ਦਾ ਕੀ ਬਣੂਗਾ? ਇਹ ਤਾਂ ਮਹਾਰਾਜ ਜੀ ਹੱਥ ਦੇ ਕੇ ਰੱਖੇ ਫਸਲ ਤਾਂ ਰਹਿੰਦੀ ਆ ਜੀ ਪਰਮਾਤਮਾ, ਅਤੇ ਨਹੀਂ ਤਾਂ ਕਦੇ ਸੋਕਾ ਮਾਰ ਜਾਂਦਾ ਅਤੇ ਕਦੇ ਡੋਬਾ ਮਾਰ ਜਾਂਦਾ ਜੀ। ਲਓ ਜੀ, ਇੱਥੇ ਆਪਾਂ ਪਾਣੀ ਥੋੜ੍ਹਾ ਜਿਹਾ ਗਰਮ ਕਰ ਲਿਆ ਸੀ, ਕਿਉਂਕਿ ਘੀਏ ਦਾ ਲੱਗਦਾ ਸੀ ਇੱਦਾਂ ਵੀ ਛੇਤੀ ਬਣੂਗਾ ਨਹੀਂ, ਫਿਰ ਮੈਂ ਗਰਮ ਕਰਕੇ ਤੜਕੇ 'ਚ ਪਾਣੀ ਪਾ ਲਿਆ ਸੀ ਵੀ ਛੇਤੀ ਰੇਝੇ ਪੈ ਜੂਗੀ ਸਬਜ਼ੀ। ਤਾਂ ਵੈਸੇ ਸਵਾਦ ਬਣੀ ਸਬਜ਼ੀ, ਜਿੱਦਾਂ ਰਿੱਝ ਗਈ ਸੀ, ਸਿਮ 'ਤੇ ਕਰਕੇ ਰਿੰਨੀ। ਜੇ ਆਪਾਂ ਤੇਜ਼ ਗੈਸ 'ਤੇ ਰਿੰਨਦੇ ਤਾਂ ਥੱਲੇ ਲੱਗ ਜਾਣੀ ਸੀ ਸਾਰੀ, ਤਾਂ ਕਰਕੇ ਫਿਰ ਬਣ ਤਾਂ ਗਈ ਉੱਦਾਂ ਸੋਹਣੀ। ਮੈਨੂੰ ਡਰ ਲੱਗਦਾ ਸੀ ਵੀ ਘੀਆ ਵਾਲਾ ਲਹਿਰਾ ਨਹੀਂ ਹੈਗਾ ਤਾਂ ਕੀ ਪਤਾ ਕਿੱਦਾਂ ਦਾ ਬਣਨਾ ਆ। ਹੋਰ ਜੀ ਸਾਰਿਆਂ ਦਾ ਧੰਨਵਾਦ ਬਹੁਤ ਬਹੁਤ, ਜੋ ਵੀ ਭੈਣ ਭਰਾ ਆਪਣੇ ਚੈਨਲ ਨਾਲ ਜੁੜੇ ਆ, ਵੀਡੀਓ ਨੂੰ ਦੇਖਦੇ ਆ, ਲਾਈਕ ਸ਼ੇਅਰ ਕਮੈਂਟ ਕਰਦੇ ਆ। ਬਹੁਤ ਸੋਹਣੇ ਕਮੈਂਟ ਆਏ ਜੀ, ਸਾਰਿਆਂ ਨੇ ਬਹੁਤ ਵਧਾਈਆਂ ਦਿੱਤੀਆਂ। ਤੁਹਾਨੂੰ ਵੀ ਸਾਰਿਆਂ ਨੂੰ ਜੀ ਬਹੁਤ ਬਹੁਤ ਵਧਾਈਆਂ, ਤੁਸੀਂ ਵੀ ਭੈਣ ਭਰਾ ਨਾਲ ਜੁੜੇ ਆ। ਆਪਾਂ ਇੱਕ ਦੂਜੇ ਦੀਆਂ ਖੁਸ਼ੀਆਂ ਨੂੰ ਸਾਂਝਾ ਕਰਦੇ ਆ ਇੱਕ ਦੂਜੇ ਦੇ ਨਾਲ, ਅਤੇ ਆਪਾਂ ਇੱਕ ਦੂਜੇ ਨੂੰ ਵਧਾਈਆਂ ਦਿੰਦੇ ਹਾਂ, ਬਹੁਤ ਚੰਗਾ ਲੱਗਦਾ। ਸਾਰਿਆਂ ਨੇ ਚਾਅ ਕੀਤਾ ਜੀ। ਹੁਣ ਸਾਰੇ ਇੱਥੇ ਵੀ ਜਿਹੜੇ ਵਧਾਈਆਂ ਦੇਣ ਆਉਂਦੇ, ਇਹ ਕਹਿੰਦੇ ਆ ਵੀ ਇਹ ਲੋਹਾ ਹੀ ਕਰਮਾਂ ਵਾਲਾ ਸਵੰਡਣਾ ਹੋਵੇ ਤੁਹਾਨੂੰ, ਵਾਹਿਗੁਰੂ ਕਰੇ ਵੀ ਇੰਨਾ ਕੁ ਕਰਮਾਂ ਵਾਲਾ ਲੋਹਾ ਹੋਵੇ ਵੀ ਤੁਹਾਡੇ ਘਰੇ ਚਲੋ ਵਾਹਿਗੁਰੂ ਇਹਨਾਂ ਚੀਜ਼ਾਂ ਨੂੰ ਵਰਤਣ ਵਾਲਾ ਗਾਹਾਂ ਜੀਅ ਵੀ ਦੇਵੇ ਹੋਰ ਕੋਈ, ਹੈ ਨਾ, ਵੀ ਧੀ ਹੋਵੇ ਚਾਹੇ ਪੁੱਤ ਹੋਵੇ, ਅਤੇ ਪਰਮਾਤਮਾ ਜੜ ਮਣਿਆਦ ਲਾਵੇ। ਸਾਰੇ ਇਹੀ ਅਸੀਸਾਂ ਦਿੰਦੇ ਆ। ਚਲੋ ਵਾਹਿਗੁਰੂ ਜੀ ਕਿਸੇ ਨਾ ਕਿਸੇ ਦੀ ਤਾਂ ਜ਼ਰੂਰ ਸੁਣਨਗੇ ਜੀ।
ਲਓ ਜੀ, ਇੱਥੇ ਆਪਾਂ ਆਟਾ ਪਹਿਲਾਂ ਗੁੰਨ ਕੇ ਰੱਖ ਲਿਆ ਸੀਗਾ ਅਤੇ ਇੱਥੇ ਆਪਾਂ ਪ੍ਰਸ਼ਾਦੇ ਲੱਗ ਗਏ ਸੀ ਪਕਾਉਣ। ਅੱਜ ਥੋੜ੍ਹਾ ਜਿਹਾ ਫਿਕਰ ਜਿਹਾ ਵੀ ਹੋ ਗਿਆ ਜਦੋਂ ਦੁਪਹਿਰੇ ਇਹਨਾਂ ਦਾ ਇੱਦਾਂ ਇੱਕਦਮ ਬੁਖਾਰ ਵਾਂਗੂ ਹੋ ਗਿਆ ਅਤੇ ਨਾਲ BP 150 ਹੋ ਗਿਆ। ਟੈਨਸ਼ਨ ਨਾਲ ਪਹਿਲਾਂ ਇਹਨਾਂ ਦੇ ਹੱਡ ਪੈਰ ਜਿਹੇ ਜਦੋਂ ਦੁਖੇ, ਕਹਿੰਦੇ ਮੈਨੂੰ ਇੱਦਾਂ ਹੋ ਗਿਆ, ਮੈਨੂੰ ਪਤਾ ਨਹੀਂ ਕੀ ਹੁੰਦਾ ਆ। ਸੀਗਾ ਤਾਂ ਬੁਖਾਰ, ਬੁਖਾਰ ਦੇ ਨਾਲ ਹੀ ਟੈਨਸ਼ਨ ਜਿਹੀ ਲੈ ਲਈ ਅਤੇ BP ਵੱਧ ਗਿਆ। ਕੋਈ ਐਡਾ ਖਾਸ ਮੈਂ ਤਾਂ ਸਗੋਂ ਪਨੀਰ ਦੀ ਸਬਜ਼ੀ ਵੀ ਨਹੀਂ ਇਹਨਾਂ ਨੂੰ ਵਾਲੀ, ਕਹਿੰਦੇ ਨਹੀਂ ਮੈਂ ਕੱਲ੍ਹ ਦੇ ਇੱਦਾਂ ਹੋਇਆ, ਪਤਾ ਨਹੀਂ ਮੀਂਹ 'ਚ ਭਿੱਜ ਗਿਆ ਤਾਂ ਬੁਖਾਰ ਨੇ ਬੱਸ ਜਿਹੀ ਕਰਾਤੀ। ਅਤੇ ਰਾਤ ਰਾਤ ਗੋਲੀ ਕੰਬੀਫਲੇਮ ਦੀ ਖਾ ਲਈ ਵੀ ਮੇਰੇ ਲੱਤਾਂ ਬਾਹਾਂ ਜਿਹੀਆਂ ਦੁਖਦੀਆਂ। ਮੈਂ ਕਿਹਾ ਵੀ, ਮੈਂ ਕਿਹਾ ਤੁਸੀਂ 2-2.5 ਘੰਟੇ ਬਾਹਰ ਲਾਏ ਟਰੈਕਟਰ ਗੱਡੀ ਧੋਂਦੇ ਨੇ ਅਤੇ ਤਾਂ ਕਰਕੇ ਤੁਹਾਨੂੰ ਠੰਡ ਲੱਗ ਗਈ ਆ, ਵੀ ਪਾਣੀ ਮੀਂਹ ਵਾਲਾ ਕਿੰਨਾ ਮੀਂਹ ਤੇਜ਼ ਪੈਂਦਾ ਸੀ। ਨਹੀਂ ਜੀ, ਕਹਿੰਦੇ ਮੈਂ ਇੱਦਾਂ ਨਹੀਂ ਹੋਇਆ, ਤਾਂ ਹੁਣ ਪਤਾ ਲੱਗਾ ਵੀ ਬੁਖਾਰ ਜਦੋਂ ਹੋ ਗਿਆ। ਇਹਨਾਂ ਸਵੇਰ ਦਾ ਫੇਸ ਇੱਦਾਂ ਲਾਲ ਲਾਲ ਜਿਹਾ ਮੂੰਹ ਹੋਇਆ ਸੀ ਅਤੇ ਮੈਂ ਇਹਨਾਂ ਨੂੰ ਕਹਿੰਦੀ ਸੀ, ਮੈਂ ਕਿਹਾ ਜਾਂ ਤਾਂ ਤੁਹਾਨੂੰ ਬੁਖਾਰ ਆ ਜਾਂ ਤੁਹਾਡਾ BP high ਹੋਈ ਹੋਊਗਾ। BP ਸਵੇਰੇ ਚੈੱਕ ਕੀਤਾ ਤਾਂ ਕੁਛ ਨਹੀਂ ਸੀ, ਦੁਪਹਿਰੇ ਫਿਰ ਪਤਾ ਨਹੀਂ ਬੁਖਾਰ ਦੇ ਨਾਲ ਹੀ ਇੱਦਾਂ ਹੋ ਗਿਆ। ਚਲੋ ਹੁਣ ਤਾਂ ਠੀਕ ਹੈ, ਵਾਹਿਗੁਰੂ ਤੰਦਰੁਸਤੀ ਦੇਵੇ ਹੈ ਨਾ। ਇਹਨਾਂ ਵੱਲ ਹੀ ਤਾਂ ਦੇਖ ਦੇਖ ਮੈਂ ਜੀਣੀ ਆ। ਆਪ ਦਾ ਦੁੱਖ ਜੀ ਝੱਲਿਆ ਜਾਂਦਾ ਅਤੇ ਨਾ ਬੰਦੇ ਦਾ ਦੁੱਖ ਦੇਖ ਹੁੰਦਾ ਅਤੇ ਨਾ ਬੱਚਿਆਂ ਦਾ ਦੇਖ ਹੁੰਦਾ, ਜੇ ਬੱਚੇ ਹੋਣ ਤਾਂ ਹੈ ਨਾ। ਆਪ ਦਾ ਤਾਂ ਬੁੜੀ ਬਿਮਾਰ ਬਿਮਾਰ ਵੀ ਉੱਠ ਕੇ ਕੰਮ ਨੂੰ ਲੱਗਦੀ ਆ। ਹੋਰ ਜੀ, ਜੇ ਵੀਡੀਓ ਚੰਗੀ ਲੱਗਦੀ ਹੁੰਦੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੁਹਾਡੇ ਸਾਥ ਅਤੇ ਸਪੋਰਟ ਨਾਲ ਹੀ ਆਪਾਂ ਅੱਗੇ ਵਧਣਾ ਆ। ਵੱਧ ਤੋਂ ਵੱਧ ਮੇਰੇ ਭੈਣ ਭਰਾ ਸਪੋਰਟ ਕਰੋ ਅਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ। ਲਓ ਜੀ, ਇੱਥੇ ਆਪਾਂ 6-7 ਪ੍ਰਸ਼ਾਦੇ ਪਕਾਉਂਦੇ ਹੁੰਦੇ ਆ ਸ਼ਾਮ ਨੂੰ। ਹੁਣ ਕੁੜੀਆਂ ਕੱਲ੍ਹ ਦੀਆਂ ਨਹੀਂ ਆਉਂਦੀਆਂ, ਸ਼ਾਮ ਨੂੰ ਆਉਂਦੀਆਂ। ਲਓ ਜੀ, ਸੁਣ ਲਓ, ਆ ਗਏ। ਚਲੋ ਠੀਕ ਹੈ ਜੀ, ਕੱਲ੍ਹ ਨੂੰ ਮਿਲਦੇ ਆਪਾਂ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਨਾਲ। ਅੱਜ ਦੀ ਵੀਡੀਓ ਜੇ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ।